ਤੁਸੀਂ ਕਿਤੇ ਅਕਾਲੀ ਕਾਂਗਰਸ ਵੇਲੇ ਕਿਤੇ ਇਹ ਨਹੀਂ ਦੇਖਿਆ ਹੋਣਾ ਸੀ ਵੀ ਜਦੋਂ ਧਰਨਾ ਲਾਉਣਾ ਆਪਾਂ ਤੁਹਾਡੇ ਘਰ ਪਹਿਲਾਂ ਹੀ ਘੇਰ ਲਓ। ਇਹ ਪਹਿਲੀ ਸਰਕਾਰ ਆ, ਮੈਨੂੰ ਐ ਲੱਗਦਾ ਵੀ ਉਹਨਾਂ ਨਾਲੋਂ ਇਹ 1000 ਗੁਣਾ ਮਾੜੀ ਸਾਬਤ ਹੋ ਰਹੀ ਆ। ਯਾਰ ਇੱਕ ਪੇਜ ਚਲਾਉਣਾ, ਇੱਕ ਪੰਜਾਬ ਚਲਾਉਣਾ। ਪੇਜ ਚਲਾ ਰਹੇ ਹੋ FACEBOOK ਦਾ, ਇੱਕ ਤੁਸੀਂ ਪੰਜਾਬ ਚਲਾ ਰਹੇ ਹੋ, ਇਹ ਪੇਜ ਚਲਾ ਰਹੇ ਆ। ਤੁਸੀਂ ਕੈਪਟਨ ਬਾਦਲ ਵੇਲੇ ਸੋਸ਼ਲ ਮੀਡੀਆ ਤੇ ਲੋਕ ਗਾਲਾਂ ਕੱਢ ਦਿੰਦੇ ਸੀਗੇ, ਉਹ ਜਮੇ ਨਹੀਂ ਇੱਧਰ ਧਿਆਨ ਦਿੰਦੇ ਸੀ, ਉਹ ਆਪਦਾ ਕੰਮ ਕਰ ਰਹੇ ਸੀ। ਇਹਨਾਂ ਦਾ ਧਿਆਨ ਵੀ ਯੂਟਿਊਬਰ ਕੌਣ ਕੀ ਬੋਲਦਾ, ਕਮੈਂਟ ਕੀ ਆ, ਵਿਊ ਕੀ ਆ, ਕੰਮ ਤੇ ਕੋਈ ਧਿਆਨ ਨਹੀਂ। ਯਾਰ ਜਿੰਨੇ ਵੀ ਭਗਵੰਤ ਮਾਨ ਨੇ ਵਾਅਦੇ ਕਰੇ ਸੀ, ਇੱਕ ਵੀ ਵਾਅਦੇ ਤੇ ਖਰਾ ਨਹੀਂ ਉਤਰਿਆ। ਪਾਣੀ ਦੇ ਮੁੱਦੇ ਤੇ, ਬੋਲੀ ਦੇ ਮੁੱਦੇ ਤੇ ਕਿੱਥੇ ਤੁਹਾਡੇ ਨਾਲ ਖੜਾ ਯਾਰ? ਤੁਹਾਡੇ ਲੋਕਾਂ ਨੂੰ ਕੁੱਟ ਰਿਹਾ ਹੈਗਾ। ਇਹਨਾਂ ਦਾ ਮਾਮੇ ਦਾ ਮੁੰਡਾ ਕੋਈ ਲੱਗੇ ਨਹੀਂ, ਅੱਜ ਸਾਰੇ ਕੁੱਟੇ ਆ। ਮੈਂ ਪੁਲਿਸ ਨੂੰ ਘੱਟ ਦੋਸ਼ ਨਹੀਂ, ਸਰਕਾਰ ਨੂੰ ਜਿਹੜੀ ਕਹਿ ਰਹੀ ਹੈ ਵੀ ਢਾਹ ਲਓ, ਕੋਈ ਅੱਤਵਾਦੀ ਆ ਯਾਰ, ਸਾਰੇ ਪੰਜਾਬ ਨੂੰ ਪੈ ਕੇ ਕੁੱਟ ਕੇ। ਤੁਸੀਂ ਪ੍ਰਵਾਸੀਆਂ ਨੂੰ ਐਂ ਕਰ ਦਿੰਦੇ ਹੋ। ਤੁਸੀਂ ਐਂ ਦੇਖੋ, ਉਹਨਾਂ ਦੀ ਸਟੇਜ ਲੱਗੀ ਵੀ ਆ, ਖਾਣਾ ਚੱਲ ਰਿਹਾ, ਉਹਨਾਂ ਨੂੰ ਤਾਂ ਤੁਸੀਂ ਸੈਟਿੰਗ ਕਰਕੇ ਦੇ ਟੈਂਟ ਟੁੰਟ ਲਾ ਕੇ ਦੇਤੇ, ਤੇ ਸਾਡਾ ਇੱਥੇ ਯਾਰ ਆਉਣ ਵੀ ਨਹੀਂ ਦੇ ਰਹੇ ਯਾਰ। ਕਿੱਧਰਲਾ ਬਾਹਰਲੇ ਸੂਬੇ ਚੋਂ ਆ ਕੇ ਬੰਦੇ ਨਜ਼ਾਰੇ ਨਾਲ ਹੱਕ ਲੈ ਰਹੇ ਆ, ਧਰਨਾ ਲਾ ਰਹੇ ਆ, ਸਾਡੇ ਵਾਲਿਆਂ ਦਾ ਕੋਈ ਹੱਲ ਹੀ ਨਹੀਂ ਯਾਰ। ਮੇਰੇ ਨਾਲ ਬੋਰ ਸਾਈਡ 'ਚ ਚੱਲੋ, ਜਾਂਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ, ਲੂਲੇ ਲਾਂਗੜੇ ਜਨਮ ਲੈ ਰਿਹਾ। ਅਸੀਂ ਤਾਂ ਐਂ ਕਹਿ ਰਹੇ ਵੀ ਸਾਡੇ ਬੰਦੇ ਮਰ ਰਹੇ, ਜਵਾਕ ਮਰ ਰਹੇ।
ਤਾਂ ਕਾਲੇ ਪਾਣੀਆਂ ਦਾ ਪੱਕਾ ਮੋਰਚਾ ਇੱਥੇ ਲਾ ਦਿੱਤਾ ਗਿਆ। ਤਾਂ ਜਗਦੀਪ ਰੰਧਾਵਾ, ਰਾਜ ਸਿੰਘ ਖਾਲਸਾ, ਲੱਖਾ ਸਿਧਾਣਾ ਦੇ ਸਾਥੀ ਸਾਡੇ ਨਾਲ ਨੇ। ਲੱਖਾ ਸਿਧਾਣਾ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ। ਗੱਲਬਾਤ ਕਰਦੇ ਆ ਕਿੱਥੇ ਆ, ਕਿਵੇਂ ਗ੍ਰਿਫਤਾਰੀ ਹੋਈ ਆ, ਜਾਣਕਾਰੀ ਲੈਂਦੇ ਆ। ਰੰਧਾਵੇ, ਮੋਰਚੇ ਤੇ ਪਹੁੰਚੇ ਹੋ, ਲੱਖੇ ਨੂੰ ਗ੍ਰਿਫਤਾਰ ਕੀਤਾ ਗਿਆਗਾ, ਪਤਾ ਲੱਗਿਆ ਲੱਖੇ ਨੂੰ ਕਿਵੇਂ ਗ੍ਰਿਫਤਾਰ ਹੋਇਆ ਤੇ ਕਿੱਥੇ ਰੱਖਿਆ ਗਿਆ?
ਬਾਈ ਜੀ, ਜਿਹੜਾ ਅੱਜ ਭਗਵੰਤ ਮਾਨ ਸਰਕਾਰ ਦਾ ਰਵੱਈਆ ਨਾ ਬਹੁਤ ਜ਼ਿਆਦਾ ਮਾੜਾ ਗਾ। ਇਹ ਉਹੀ ਪਾਰਟੀ ਹੈ ਨਾ ਜਿਹੜੀ ਕਹਿੰਦੀ ਹੁੰਦੀ ਸੀ ਵੀ ਸੰਵਿਧਾਨਕ ਹੱਕ ਆਪਣੇ ਧਰਨੇ ਲਾਉਣੇ, ਤੁਸੀਂ ਆਪਦਾ ਹੱਕ ਮੰਗ ਸਕਦੇ ਹੋ। ਅੱਜ ਦੇਖ ਲਓ ਕਿਹੜੇ ਰਾਹਾਂ ਤੇ ਤੁਰ ਪਏ। ਯਾਰ ਜਿੰਨੇ ਵੀ ਭਗਵੰਤ ਮਾਨ ਨੇ ਵਾਅਦੇ ਕਰੇ ਸੀ, ਇੱਕ ਵੀ ਵਾਅਦੇ ਤੇ ਖਰਾ ਨਹੀਂ ਉਤਰਿਆ। ਜੇ ਕੋਈ ਬੰਦਾ ਰੋਸਟ ਕਰਨ ਵਾਲਾ ਹੋਵੇ ਨਾ, ਰੋਜ਼ ਇਹਦੇ ਵਿਰੁੱਧ ਵੀਡੀਓ ਪਾਉਣੀ ਹੋਵੇ, ਇਹਦੀਆਂ ਗੱਲਾਂ ਤੇ ਇਹਨੂੰ ਘੇਰਿਆ ਜਾ ਸਕਦਾਗਾ। ਇਹ ਕਹਿੰਦਾ ਹੁੰਦਾ ਸੀਗਾ ਵੀ 2.5 ਘੰਟਿਆਂ ਦਾ ਰਾਹ ਗਾ ਪੰਜਾਬ ਆਰ ਪਾਰ, ਹੈਲੀਕਾਪਟਰ ਤੇ ਜਾਣ ਦੀ ਲੋੜ ਹੀ ਨਹੀਂ, ਕਹਿੰਦਾ ਸੀ ਗੱਡੀ ਤੇ ਜਾਓ ਆਪਦੀ ਤੇ ਨਿੱਜੀ ਤੇ, ਕਹਿੰਦਾ ਰਹਿਣਾਗਾ। ਤੇ ਅੱਜ ਹੈਲੀਕਾਪਟਰ ਦਾ ਖਹਿੜਾ ਛੱਡਦਾਗਾ। ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ ਵੀ ਜਿੱਥੇ ਖਰਾ ਉਤਰਿਆ ਹੋਊਗਾ। ਪਾਣੀ ਦੇ ਮੁੱਦੇ ਤੇ, ਬੋਲੀ ਦੇ ਮੁੱਦੇ ਤੇ ਕਿੱਥੇ ਤੁਹਾਡੇ ਨਾਲ ਖੜਾ ਯਾਰ? ਤੁਹਾਡੇ ਲੋਕਾਂ ਨੂੰ ਕੁੱਟ ਰਿਹਾਗਾ। ਬੇਰੁਜ਼ਗਾਰੀ ਵੱਡੇ ਪੱਧਰ ਤੇ ਫੈਲ ਚੁੱਕੀ ਆ, ਨਸ਼ੇ ਤੇ ਆਏ ਸੀਗੇ ਨਾ, ਬੇਅਦਬੀ ਬਾਰੇ ਕਹਿੰਦੇ ਸੀਗੇ ਵੀ ਅਸੀਂ 7 ਦਿਨਾਂ 'ਚ ਇਨਸਾਫ ਦੇ ਦਿਆਂਗੇ, ਦੇਤਾ। ਬਾਈ ਜੀ ਚਾਰੇ ਫਰੰਟਾਂ ਤੋਂ ਸਰਕਾਰ ਫੇਲ ਹੋ ਚੁੱਕੀ ਆ, ਪੱਲੇ ਕੱਖ ਨਹੀਂ, ਗੱਲਾਂ ਚੁਟਕਲੇ ਜਿੰਨੇ ਮਰਜ਼ੀ। ਹਾਲਾਂਕਿ ਸੀਐਮ ਹੋਣ ਕਾਰਨ ਰਿਸਪੈਕਟ ਕਰਦੇ ਆ, ਪਰ ਚੁਟਕਲੇ ਬਸ ਮਜ਼ਾਕ ਹੀ ਆ। ਹੁਣ ਸੀਰੀਅਸ ਸਟੇਟ ਆ ਇਹ, ਇੱਥੇ ਚੁਟਕਲੇ ਨਾਲ ਥੋੜਾ ਖਾੜਾ ਚੱਲੂਗਾ। ਸੋਨੂੰ ਕੁਛ ਨਾ ਕੁਛ ਤਾਂ ਦੇਣਾ ਹੀ ਪਊ ਨਾ ਲੋਕਾਂ ਨੂੰ। ਕੱਲੀਆਂ ਗੱਲਾਂ, ਮੈਂ ਬਿਜਲੀ ਫ੍ਰੀ ਕਰਤੀ, ਮੈਂ ਉਹ ਕਰਤਾ, ਜਾ ਕਰਤਾ। ਬਿਜਲੀ ਫ੍ਰੀ ਤਾਂ ਕਰਤੀ, ਕਰਜ਼ਾ ਕਿੰਨਾ ਚੱਕ ਰਹੇ ਹੋ ਸੈਂਟਰ ਤੋਂ? ਤੁਸੀਂ ਅੱਧਾ ਰੇਟ ਕਰ ਦਿਓ ਨਾ। ਇਹ ਲੋਕ ਆਪ ਕਹਿ ਰਹੇ, ਅੱਜ ਲੋਕ ਆਪ ਕਹਿਣ ਲੱਗੇ। ਮੈਨੂੰ ਐਂ ਲੱਗਦਾ ਵੀ ਇੰਨਾ ਬਿਜਲੀ ਬੋਰਡ ਨੰਗ ਹੋ ਜਾਣਾ ਵੀ ਜੈਂਪਰ ਨਹੀਂ ਮਿਲਣਾ ਲਾਉਣ ਨੂੰ ਟਰਾਂਸਫਾਰਮ, ਇੰਨਾ ਖਤਮ ਹੋ ਜਾਣਾ ਕੰਮ। ਰੋਡਵੇਜ ਬੱਸਾਂ ਦੀ ਬੁਰੀ ਹਾਲਤ ਆ, ਕਨੈਕਟਰਾਂ ਨੂੰ ਤਨਖਾਹ ਨਹੀਂ ਮਿਲ ਰਹੀ ਤੇ ਇਹਨਾਂ ਦੇ ਟਾਇਰ ਵੀ ਨਹੀਂ ਰਹੇ ਪਵਾਉਣ ਨੂੰ।
ਪਰਾਲੀ ਦੇ ਮੁੱਦੇ ਤੇ ਬਹੁਤ ਸਖਤੀ ਕਰੀ ਐਤਕੀ ਸਰਕਾਰ ਨੇ, ਕਿਸਾਨਾਂ ਦੇ ਪਰਚੇ ਵੀ ਹੋਏ, ਰੈੱਡ ਐਂਟਰੀਆਂ ਹੋਈਆਂ, ਫਿਰ ਇਹ ਪੋਲਿਊਸ਼ਨ ਦੇ ਉੱਤੇ ਕਿਉਂ ਚੁੱਪ ਆ?
ਹੂੰ ਹੂੰ ਵੀਰੇ ਯਾਰ, ਕਿਸਾਨਾਂ ਦੇ ਉਹ ਕਹਿੰਦੇ ਨੇ ਵੀ ਮਾੜੇ ਦੀ ਬਹੂ ਹਰੇਕ ਦੀ ਭਾਬੀ ਹੁੰਦੀ ਆ, ਕਿਸਾਨਾਂ ਤੇ ਤਾਂ ਹਰੇਕ ਹੀ ਚੜ ਜਾਂਦਾ ਆ ਕੇ, ਇਹ ਧਰਨਾ ਲਾਉਂਦੇ ਆ, ਐਂ ਕਰਦੇ, ਰੋਡ ਰੋਕਦੇ, ਜਾਣ ਕਿੱਧਰ? ਤੁਸੀਂ ਕੋਈ ਸਰਕਾਰੀ ਰੇਟ ਹੋਰ ਫਸਲ ਦਾ ਦੇ ਹੀ ਨਹੀਂ ਰਹੇ, ਕਿਸਾਨ ਕਰਨ ਕੀ?
ਹੁਣ ਤਾਂ ਲੋਕ ਰੰਧਾਵੇ, ਹੁਣ ਤਾਂ ਲੋਕ ਵੀ ਵਿਰੁੱਧ ਹੋ ਜਾਂਦੇ, ਲੋਕ ਕਹਿੰਦੇ ਇਹ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਹਰ ਰੋਜ਼ ਧਰਨਾ ਲਾ ਕੇ ਬੈਠ ਜਾਂਦੇ ਆ।
ਹੁਣ ਤੁਸੀਂ ਐਂ ਦੱਸੋ ਹੱਲ ਕੀ ਕਰੀਏ? ਚਲੋ ਲੋਕਾਂ ਤੋਂ ਜਿਹੜੇ ਵਿਰੋਧ ਹੋ ਰਹੇ ਆ ਉਹਨਾਂ ਤੋਂ ਐਂ ਪੁੱਛੋ ਵੀ ਹੱਲ ਦੱਸੋ, ਧਰਨੇ ਬਿਨਾਂ ਕੀ ਹੱਲ ਕਰੀਏ? ਤੁਸੀਂ ਹੁਣ ਪ੍ਰਦੂਸ਼ਣ ਬਾਰੇ ਕਹਿ ਰਹੇ ਆ ਇਹ ਵੀ ਪ੍ਰਦੂਸ਼ਣ ਫੈਲਾਉਂਦੇ ਆ ਪ੍ਰਦੂਸ਼ਣ। ਮੈਨੂੰ ਐਂ ਦੱਸੋ ਵੀ ਪੰਜਾਬ ਦਾ ਧੂੰਆਂ ਤਾਂ ਇਹ ਕਹਿੰਦੇ ਮਿੰਟ ਦੀ ਦਿੱਲੀ ਵਗ ਜਾਂਦਾ, ਹਰਿਆਣੇ ਦਾ ਕਿਉਂ ਨਹੀਂ ਜਾਂਦਾ? ਪਾਕਿਸਤਾਨ ਨਹੀਂ ਚੀਕ ਮਾਰਦਾ ਵੀ ਸਾਡੇ ਧੂੰਆਂ ਆ ਗਿਆ, ਤੇ ਇਹ ਸਾਡੇ ਵਾਲਾ ਏਡੀ ਦੂਰ ਕਿਵੇਂ ਪਹੁੰਚ ਜਾਂਦਾ?
ਰੰਧਾਵੇ ਭਾਈ ਸੀਚੇਵਾਲ ਵੀ ਗਾਇਬ ਹੀ ਹੋ ਗਏ ਸੰਤ ਬਾਦਲ ਦੇ ਪ੍ਰੇਮੀ ਸੀ।
ਕੋਈ ਨਹੀਂ ਖੜਦਾ ਯਾਰ ਵੀਰੇ, ਮੈਂ ਤੈਨੂੰ ਦੱਸਾਂ, ਕੁਰਸੀ 'ਚ ਪਤਾ ਨਹੀਂ ਕੀ ਚੀਜ਼ ਆ, ਜਦੋਂ ਤੁਹਾਡੇ ਕੋਲ ਕੁਰਸੀ ਆ ਗਈ ਕੰਮ ਖਤਮ ਆ, ਜਿਹੜਾ ਮਰਜ਼ੀ ਬੰਦਾ।
ਅੱਜ ਜੋ ਇੱਥੇ ਹਾਲਾਤ ਬਣੇ ਜਾਂ ਪੂਰੇ ਪੰਜਾਬ 'ਚ ਹਾਲਾਤ ਬਣੇ, ਲੋਕਾਂ ਨੂੰ ਰੋਕਿਆ ਗਿਆ, ਥਾਂ ਥਾਂ ਤੇ ਨਾਕੇਬਾਜ਼ੀ ਹੋਈ, ਲੱਖੇ ਸਿਧਾਣੇ ਦੀ ਗੱਡੀ ਤੱਕ ਕਹਿੰਦੇ ਤੋੜੀ ਗਈ ਆ, ਵੀਡੀਓ ਸਾਹਮਣੇ ਆਈਆਂ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਹਾਂ, ਸੀਸਾ ਭੰਨਤਾ ਜਮਾ ਯਾਰ, ਕੋਝੀਆਂ ਚਾਲਾਂ ਤੇ ਉਤਰੇ ਹੀ ਸਰਕਾਰ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦਾਗਾ, ਤੁਸੀਂ ਕਿਤੇ ਅਕਾਲੀ ਕਾਂਗਰਸ ਵੇਲੇ ਕਿਤੇ ਇਹ ਨਹੀਂ ਦੇਖਿਆ ਹੋਣਾ ਸੀ ਵੀ ਜਦੋਂ ਧਰਨਾ ਲਾਉਣਾ ਆਪਾਂ ਤੁਹਾਡੇ ਘਰ ਪਹਿਲਾਂ ਹੀ ਘੇਰ ਲਓ। ਇਹ ਪਹਿਲੀ ਸਰਕਾਰ ਆ, ਮੈਨੂੰ ਐ ਲੱਗਦਾ ਵੀ ਉਹਨਾਂ ਨਾਲੋਂ ਇਹ 1000 ਗੁਣਾ ਮਾੜੀ ਸਾਬਤ ਹੋ ਰਹੀ ਆ। ਕਾਰਨ ਇਹ ਨਾ ਸਰਕਾਰ ਹੀ ਸੋਸ਼ਲ ਮੀਡੀਆ ਤੇ ਆ। ਭਗਵੰਤ ਮਾਨ ਸਾਹਿਬ ਤਾਂ ਇਹੋ ਜਿਹਾ, ਜੇ ਉਹਦੇ ਕਮੈਂਟ ਇੱਕ ਗਲਤ ਹੋ ਗਿਆ, ਸ਼ਾਮ ਨੂੰ ਉਹਨੇ ਪੜ੍ਹ ਲਿਆ, ਐ ਨਹੀਂ ਪਤਾ ਕਹਿ ਦੇਣਾ ਵੀ ਤੜਕੇ ਨੂੰ ਬੰਦੇ ਨੂੰ ਚੱਕ ਲਿਓ। ਯਾਰ ਇੱਕ ਪੇਜ ਚਲਾਉਣਾ, ਇੱਕ ਪੰਜਾਬ ਚਲਾਉਣਾ। ਪੇਜ ਚਲਾ ਰਹੇ ਹੋ FACEBOOK ਦਾ, ਇੱਕ ਤੁਸੀਂ ਪੰਜਾਬ ਚਲਾ ਰਹੇ ਹੋ, ਇਹ ਪੇਜ ਚਲਾ ਰਹੇ ਆ। ਤੁਸੀਂ ਕੈਪਟਨ ਬਾਦਲ ਵੇਲੇ ਸੋਸ਼ਲ ਮੀਡੀਆ ਤੇ ਲੋਕ ਗਾਲਾਂ ਕੱਢ ਦਿੰਦੇ ਸੀਗੇ, ਉਹ ਜਮੇ ਨਹੀਂ ਇੱਧਰ ਧਿਆਨ ਦਿੰਦੇ ਸੀ, ਉਹ ਉਹਦਾ ਕੰਮ ਕਰ ਰਹੇ ਸੀ। ਇਹਨਾਂ ਦਾ ਧਿਆਨ ਵੀ ਯੂਟਿਊਬਰ ਕੌਣ ਕੀ ਬੋਲਦਾ, ਕਮੈਂਟ ਕੀ ਆ, ਵਿਆਹ ਕੀ ਆ, ਕੰਮ ਤੇ ਕੋਈ ਧਿਆਨ ਨਹੀਂ। ਬੁਰੀ ਹਾਲਤ ਆ। ਮੈਨੂੰ ਐ ਦੱਸੋ ਪੰਜਾਬ ਕਿੱਥੇ ਸਹੀ ਚੱਲ ਰਿਹਾ ਹੈਗਾ ਇਸ ਟਾਈਮ?
ਨਹੀਂ ਬਾਈ, ਬਿਜਲੀ ਮਾਫ ਕੀਤੀ ਹੋਈ, ਜਿਹੜੀ ਬਿਜਲੀ ਨਹੀਂ ਮਾਫ ਕੀਤੀ ਹੋਈ ਆ ਉਹ ਬਿਜਲੀ।
ਕੱਲੇ ਧਰਨੇ ਆ। ਕਿਹੜੀ ਵੀਰੇ? ਤੇ ਜਿਹੜਾ ਕਰਜ਼ਾ ਚੱਕ ਰਿਹਾ ਸੈਂਟਰ ਤੋਂ ਉਹ ਵੀਰੇ, ਜਿਹੜਾ ਜੈਂਪਰ ਨਹੀਂ ਮਿਲਣਾ, ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲਣਾ ਉਹ ਵੀਰੇ, ਕੱਲੀ ਬਿਜਲੀ ਮਾਫ ਕੀ ਕਰੋਗੇ?
ਮੁਫਤਖੋਰੀ ਨੇ ਤਾਂ ਮਾਰਿਆ ਨਾ ਬਾਈ, ਮੁਫਤਖੋਰੀ ਨੇ ਮਾਰਿਆ ਏ।
ਮੁਫਤ ਹੋਰੀ ਨਾ ਕੀ ਕਰੋਗੇ ਵੀਰੇ ਯਾਰ ਤੁਸੀਂ? ਯਾਰ ਸਾਡੇ ਨਾਲ ਤੁਸੀਂ ਆਪ ਵੀਰੇ ਸਿਆਣੇ ਹੋ ਪੱਤਰਕਾਰ, ਤੁਸੀਂ ਜਵਾਬ ਦੇ ਸਕਦੇ ਹੋ। ਤੁਸੀਂ ਐ ਸੋਚੋ, 3 ਲੱਖ ਕਰੋੜ ਦਾ ਕਰਜ਼ਾ ਆਹ ਸਰਕਾਰ ਨੇ 20,000 ਕਰੋੜ ਦਾ ਕਰਜ਼ਾ ਸਿਰਫ 6 ਮਹੀਨੇ ਚੱਕ ਲਿਆ, ਕਿਵੇਂ ਸੈੱਟ ਚੱਲੂ ਕੰਮ?
ਹੁਣ ਮੈਂ ਆਦੀ ਕਬੀਲਦਾਰੀ ਮੰਨ ਲਓ ਚਲਾ ਰਿਹਾ ਜਾਂ ਬਾਈ ਬੱਬੂ ਚਲਾ ਰਿਹਾ, ਰਾਜ ਚਲਾ ਰਿਹਾ, ਜਦੋਂ ਤੁਹਾਡੇ ਜਿਵੇਂ 5 ਕਿੱਲਿਆਂ ਵਾਲੇ ਜਿਵੇਂ 25 ਲੱਖ ਕਰਜ਼ਾ ਚੜ੍ਹ, ਕਿਵੇਂ ਸੈੱਟ ਆਊ ਕੰਮ ਯਾਰ?
ਪਰ ਉਹ ਤਾਂ ਕਹਿੰਦੇ ਕਰਜ਼ਾ ਮੋੜ ਰਹੇ ਹਾਂ ਅਸੀਂ, ਤੁਸੀਂ ਕਹਿੰਦੇ ਕਰਜ਼ਾ ਚੱਕ ਰਹੇ ਹੋ।
ਕੌਣ ਕਹਿੰਦਾ ਮੁੜ ਰਿਹਾ? ਐ ਸੈਂਟਰ ਦਾ ਹੱਥ ਖੜੇ, ਇਸ ਟਾਈਮ ਸੈਂਟਰ ਹੱਥ ਖੜੇ ਕਰੀ ਖੜੀ ਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਇੰਨਾ ਟੈਕਸ ਇਕੱਠਾ ਕਰ ਲਿਆ ਸੀ।
ਤੇ ਤੁਸੀਂ ਹੋਰ ਦੇਖੋ ਝੋਨੇ ਦੇ ਮੁੱਦੇ ਤੇ, ਹਾਲਾਂਕਿ ਮੈਂ ਨਹੀਂ ਬੀਜੇਪੀ ਦੀ ਸਪੋਰਟ ਕਰ, ਸਾਡੇ ਕਿਸਾਨਾਂ ਨੂੰ ਉਹ ਮਾਰ ਰਹੇ ਆ। ਝੋਨੇ ਦੇ ਮੁੱਦੇ ਤੇ ਭਗਵੰਤ ਮਾਨ ਗਲਤ ਸਾਬਤ ਹੋਇਆ। ਕੇਂਦਰ ਨੇ ਬਾਰ-ਬਾਰ ਕਿਹਾ ਵੀ ਅਸੀਂ 4300 ਕਰੋੜ ਰੁਪਇਆ ਦੇਤਾ ਇਹਨਾਂ ਨੂੰ, ਅਸੀਂ ਟ੍ਰੇਨਾਂ ਵੀ 600 ਟ੍ਰੇਨ ਕੱਟ ਕੇ ਦੇਤੀ ਸੀਗੀ, ਝੋਨਾ ਹਜੇ ਵੀ ਮੰਡੀਆਂ 'ਚ ਰੁਲ ਰਿਹਾ।
ਅੱਜ ਦੇ ਮੁੱਦੇ ਦੀ ਗੱਲ ਕਰਦੇ ਆ ਰੰਧਾਵੇ ਬਾਈ, ਬਹੁਤ ਸਾਰੇ ਆਗੂਆਂ ਨੂੰ ਤੁਸੀਂ ਵੀ ਕਿਹਾ ਕਿ ਪੁਲਿਸ ਪਹਿਲਾਂ ਹੀ ਘਰਾਂ ਭੇਜਦੀ, ਇਕੱਲੇ ਭੇਜਦੀ, ਤੁਹਾਡੇ ਵੀ ਭੇਜੀ ਗਈ।
ਹੂੰ ਹੂੰ ਸਾਡੇ ਨਾਲ ਤਾਂ ਬਾਹਲੀ ਭੈੜੀ ਹੋਈ ਆ, ਮੇਰੇ ਨਾਲ ਹੀ ਸੀ ਰਾਜ ਖਾਲਸਾ, ਸਾਨੂੰ ਤਾਂ ਤੜਕੀ ਗਿੱਟੇ ਕੁੱਟਦੇ ਸਾਡੇ ਤਾਂ ਹੁਣ ਸਾਰਾ। ਅਸੀਂ ਸੁਨੇਹਾ ਆ ਗਏ ਸੀਗੇ 2:30 ਵਜੇ, ਸਾਨੂੰ ਇੱਥੇ ਕੁੱਟਿਆ ਇਹਨਾਂ ਨੇ ਢਾਬੇ ਤੇ ਪੂਰਾ। ਮੁੜ ਕੇ ਜਿਉਂਦੇ ਰਹਿਣ, ਦੋ ਗੱਡੀਆਂ ਆਈਆਂ ਭਰੀਆਂ ਫਿਰੋਜ਼ਪੁਰ ਤੋਂ, ਆ ਲੋਕ ਇੱਥੇ ਹੀ ਹੋਣਗੇ ਵਿਚਾਰੇ ਮੁੰਡੇ ਉਹ, ਉਹਨਾਂ ਨੇ ਆ ਕੇ ਕਿਹਾ ਯਾਰ ਕੀ ਕਰੀ ਜਾਂਦੇ ਹੋ ਤੁਸੀਂ? ਉੱਥੇ ਪੁਲਿਸ ਪਿੱਛੇ ਹਟ ਗਈ ਵਾਹਵਾ ਇਕੱਠ ਜਾ ਦੇਖ ਕੇ। ਸਾਡੇ ਨਾਲ ਤਾਂ ਪੂਰੀ ਭੈੜੀ ਕਰੀ ਇਹਨਾਂ ਨੇ, ਸਾਡੇ ਬਖਸ਼ਿਆ ਕੌਣ ਆ? ਇਹਨਾਂ ਦਾ ਮਾਮੇ ਦਾ ਮੁੰਡਾ ਕੋਈ ਲੱਗੇ ਨਹੀਂ, ਅੱਜ ਸਾਰੇ ਕੁੱਟੇ ਆ। ਮੈਂ ਪੁਲਿਸ ਨੂੰ ਘੱਟ ਦੋਸ਼ ਸੀ, ਸਰਕਾਰ ਨੂੰ ਜਿਹੜੀ ਕਹਿ ਰਹੀ ਹੈ ਵੀ ਢਾਹ ਲਓ, ਕੋਈ ਅੱਤਵਾਦੀ ਆ ਯਾਰ, ਸਾਰੇ ਪੰਜਾਬ ਨੂੰ ਪੈ ਕੇ ਕੁੱਟ ਕੇ। ਹੁਣ ਤੁਸੀਂ ਹੋਰ ਦੇਖੋ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਫਿਰ ਤੁਸੀਂ ਕਹਿ ਦਿੰਦੇ ਹੋ ਯਾਰ ਲੜਾ ਦਿੰਦੇ ਹੋ ਤੁਸੀਂ ਪ੍ਰਵਾਸੀਆਂ ਨੂੰ, ਐਂ ਕਰ ਦਿੰਦੇ ਹੋ। ਤੁਸੀਂ ਐਂ ਦੇਖੋ, ਉਹਨਾਂ ਦੀ ਸਟੇਜ ਲੱਗੀ ਵੀ ਆ, ਖਾਣਾ ਚੱਲ ਰਿਹਾ, ਉਹਨਾਂ ਨੂੰ ਤਾਂ ਤੁਸੀਂ ਸੈਟਿੰਗ ਕਰਕੇ ਤੇ ਟੈਂਟ ਟੁੰਟ ਲਾ ਕੇ ਦੇਤੇ, ਤੇ ਸਾਡਾ ਇੱਥੇ ਯਾਰ ਆਉਣ ਵੀ ਨਹੀਂ ਦੇ ਰਹੇ ਯਾਰ। ਕਿੱਧਰਲਾ ਬਾਹਰਲੇ ਸੂਬੇ ਚੋਂ ਆ ਕੇ ਬੰਦੇ ਨਜ਼ਾਰੇ ਨਾਲ ਹੱਕ ਲੈ ਰਹੇ ਆ,
ਉਹਨਾਂ ਦਾ ਕੋਈ ਨਜ਼ਰਬੰਦ ਕੀਤਾ ਹੋਵੇ ਦੱਸੋ।
ਰੰਧਾਵੇ ਬਈ,
ਧਰਨਾ ਲਾ ਰਹੇ ਆ, ਸਾਡੇ ਵਾਲਿਆਂ ਦਾ ਕੋਈ ਹੱਲ ਹੀ ਨਹੀਂ ਯਾਰ।
ਰੰਧਾਵੇ ਪੰਜਾਬ ਆਪਣਾ ਕਿ ਉਹਨਾਂ ਦਾ?
ਉਰਾ ਹੋ ਜਾਓ ਬਾਈ, ਆਹ ਹਿਸਾਬ ਨਾਲ ਤਾਂ ਉਹਨਾਂ ਦਾ ਹੀ ਆ।
ਮੈਂ ਵੀਰੇ ਤੁਸੀਂ ਮੈਂ ਤੁਹਾਨੂੰ ਨਹੀਂ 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 ਮੈਂ ਅੱਜ ਪੱਤਰਕਾਰ ਬਣ ਕੇ ਤੁਹਾਨੂੰ ਸਵਾਲ ਕਰਦਾ, ਕਿਹਦਾ ਪੰਜਾਬ ਰਹਿ ਗਿਆ?
ਉਰਾ ਹੋ ਜਾਓ ਬਾਈ, ਲੰਘਾ ਤਾਂ ਦੇਣ।
ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਕਿਉਂਕਿ ਜਰਨਲਿਸਟ ਹੁੰਦੇ ਆ ਜਿਹੜੇ ਪੱਤਰਕਾਰ, ਉਹ ਪੰਜਾਬ ਮੰਨ ਲਓ ਵੀ ਸੂਬੇ ਦੀ ਮਾਂ ਹੁੰਦੇ ਆ, ਕਿਉਂਕਿ ਤੁਹਾਨੂੰ ਮੇਰੇ ਨਾਲੋਂ ਵੱਧ ਜਾਣਕਾਰੀ ਆ।
ਉਰਾ ਹੋ ਜਾਓ ਬਾਈ, ਇੱਧਰ ਨੂੰ ਆ ਬਾਈ।
ਤੁਸੀਂ ਮੈਨੂੰ ਇਹ ਗੱਲ ਇਹ ਦੱਸੋ, ਤੁਸੀਂ ਆਪ ਦੱਸੋ ਇਹ ਗੱਲ ਵੀ ਅੱਜ ਕਿਹਦਾ ਪੰਜਾਬ ਆ?
ਰੰਧਾਵੇ ਬਈ, ਆ ਲਾਈਵ ਦੇ ਵਿੱਚ ਭਈਆਂ ਦੀ ਸਟੇਜ ਦੇਖੀ ਜਾ ਰਹੀ ਆ ਪ੍ਰਵਾਸੀਆਂ ਦੀ।
ਆਹ ਦੇਖ ਲਓ ਤੁਸੀਂ, ਐਨ ਸਜਾ ਕੇ ਦਿੱਤੀ ਆ ਬਾਈ ਇਹਨਾਂ।
ਹਾਂ ਵੀਰੇ, ਹਾਂ ਵੀਰੇ, ਆਹ ਦੇਖ ਲਾ, ਆਹ ਦੇਖ ਲਾ। ਹੁਣ ਇਹ ਗੱਲ ਸੁਣੋ ਹੋਰ, ਇਹ ਲੋਕ ਕਹਿੰਦੇ ਤੁਸੀਂ ਮਾਹੌਲ ਖਰਾਬ, ਉਹ ਮਾਹੌਲ ਵੀਰੇ ਅਸੀਂ ਕਿੱਥੋਂ ਖਰਾਬ ਕਰ ਰਹੇ ਹਾਂ ਯਾਰ? ਤੁਸੀਂ ਸਰਕਾਰ ਹੀ ਕਰ ਰਹੀ ਹੈ, ਪ੍ਰਸ਼ਾਸਨ ਹੀ ਕਰ ਰਿਹਾ, ਸਾਡੇ ਨਾਲ ਸਿਸਟਮ ਹੀ ਨਹੀਂ ਹੈਗਾ। ਅਸੀਂ ਕਿਹਾ ਗਿਆ ਉਹਨਾਂ ਨੂੰ ਵੀ ਤੁਸੀਂ ਡਾਂਗਾ ਲੈ ਕੇ ਆਓ ਜਾਂ ਸਾਡੇ ਵਾਲੇ ਆਓ, ਅਸੀਂ ਤਾਂ ਕਹੀ ਨਹੀਂ। ਅਸੀਂ ਤਾਂ ਐਂ ਕਹਿੰਦੇ ਵੀ ਸਾਡਾ ਹੱਕ ਦੇ ਦਿਓ ਯਾਰ, ਸਾਡੇ ਜਵਾਕ ਮਰ ਰਿਹਾ, ਮੇਰੇ ਨਾਲ ਹੋਰ ਸਾਈਡ 'ਚ ਚੱਲੋ, ਜਾਂਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ, ਲੂਲੇ ਲਾਂਗੜੇ ਜਨਮ ਲੈ ਰਿਹਾ। ਅਸੀਂ ਤਾਂ ਐਂ ਕਹਿ ਰਹੇ ਵੀ ਸਾਡੇ ਬੰਦੇ ਮਰ ਰਹੇ, ਜਵਾਕ ਮਰ ਰਹੇ ਆ।
ਰੰਧਾਵੇ ਬਈ, ਇੱਕ ਪਰਸੋਂ ਅਬੋਹਰ ਦੀ ਖਬਰ ਸੀ।
ਬਈ ਇੱਕ ਇੱਥੇ ਨਾ ਇਹ ਹੋ ਜਾਂਦਾ, ਸਰਕਾਰ ਦੀ ਤੁਸੀਂ ਗੱਲ ਕੀਤੀ, ਵਿਰੋਧੀ ਪਾਰਟੀਆਂ ਕਿੱਥੇ ਨੇ? ਰਾਜਾ ਵੜਿੰਗ ਤੋਂ ਐਮਪੀ ਬਣੇ ਨੇ, ਉਹ ਕਿ ਉਹ
ਉਹ ਵੀ ਮੈਨੂੰ ਬੜਾ ਵਧੀਆ ਸਵਾਲ ਪੁੱਛ ਲਿਆ, ਸਾਰਿਆਂ ਨੂੰ 100-100 ਕਰੋੜ ਚੜਦਾ ਯਾਰ। ਇੰਨੇ ਅਮੀਰ ਬਾਬੇ ਦਾ ਸੈਂਟਰ ਦੇ ਮੋਦੀ ਪ੍ਰਧਾਨ ਮੰਤਰੀ ਨੂੰ ਇਹ ਬੰਦ ਕਰਾ ਸਕਦੇ ਇੰਨੇ ਅਮੀਰ ਬੰਦੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਸਾਡੇ ਵਰਗਿਆਂ ਨੇ ਇਹਨਾਂ ਨਾਲ ਪੰਗਾ ਤਾਂ ਲੈ ਲਿਆ, ਸਾਡਾ ਇਹ ਨਹੀਂ ਪਤਾ ਕੀ ਹਾਸਲ ਕਰਨ। ਹਾਲਾਂਕਿ ਮੈਂ ਗੱਲ ਵੱਡੀ ਕਹਿ ਰਿਹਾ, ਤੁਹਾਨੂੰ ਲੱਗੂ ਵੀ ਯਾਰ ਕੀ ਗੱਲਾਂ ਕਰੀ ਜਾਂਦੇ ਹੋ ਹਨਾ, ਤੁਸੀਂ ਕਹੋਗੇ ਇਹ ਲੇਬਲ ਵਾਲੀ ਗੱਲ ਹੈ ਨਹੀਂ, ਪਰ ਮੈਨੂੰ ਇਹ ਦੱਸ ਵੀ ਇਹ 100-100 ਕਰੋੜ ਰੁਪਇਆ ਮਹੀਨੇ ਦਾ ਉਹੀ ਚੜਾ ਸਕਦੇ ਆ ਇਹ ਫੈਕਟਰੀਆਂ ਵਾਲੇ ਕਿੰਨੇ। ਤੁਸੀਂ ਐਂ ਦੇਖੋ ਪੂਰੇ ਇੰਡੀਆ 'ਚ ਹੱਬ ਆ ਲੁਧਿਆਣਾ, ਇੰਨੇ ਅਮੀਰ ਆ ਫੈਕਟਰੀਆਂ ਵਾਲੇ, 100-100 ਕਰੋੜ ਚੜਾਉਣ ਦਾ। ਤੂੰ ਐਂ ਦੇਖ, ਇੱਕ ਵੀ ਰਾਜਨੀਤਿਕ ਲੀਡਰ ਲਿਆ ਦੇ ਜਿਹੜਾ ਇਹਦੇ ਤੇ ਬੋਲਿਆ ਹੋਵੇ, ਨਹੀਂ ਬੋਲਦੇ ਵੀਰੇ, ਮੂੰਹ ਬੰਦ ਕਰੇ ਵੇ ਆ।
ਚੜਾਵੇ ਚੜਦੇ ਆ ਬਾਈ, ਉਹਨਾਂ ਨੂੰ ਵੋਟਾਂ ਪੈਂਦੀਆਂ ਨੇ।
ਹਾਂ, ਉਹਨਾਂ ਨੂੰ ਚੜਾਵੇ ਚੜ ਰਹੇ ਆ।
ਅੱਜ ਅਮਿਤੋਜ ਮਾਨ ਉਹਨਾਂ ਨੇ ਉੱਥੇ ਚੱਲਣ ਤੋਂ ਪਹਿਲਾਂ ਇਹ ਕਿਹਾ, ਕਹਿੰਦੇ ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਕਿ 15 ਤਰੀਕ ਤੱਕ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਰਾਸ਼ਨ ਕਾਰਡ ਬੰਦ ਕਰ ਦਿਓ। ਪੰਜਾਬ 'ਚ ਕੰਮ ਕਰਨ ਦੇ ਲਈ ਆਉਂਦੇ ਨੇ, ਕੰਮ ਕਰਕੇ ਜਾਣ। ਤੁਹਾਨੂੰ ਲੱਗਦਾ ਇੱਥੇ ਜੇ ਸਰਕਾਰ ਨੇ ਤਾਂ ਘੱਟੋ ਘੱਟ ਵਿਰੋਧੀ ਪਾਰਟੀਆਂ ਨੂੰ ਉਹਨਾਂ ਦੀ ਇਸ ਗੱਲ ਦੀ ਸਪੋਰਟ ਕਰਨੀ ਚਾਹੀਦੀ?
ਵੀਰੇ, ਰਾਜਾ ਵੜਿੰਗ ਸਾਹਿਬ ਤਾਂ ਇਹ ਕਹਿ ਰਹੇ ਆ ਵੀ ਅਸੀਂ ਤਾਂ ਇਹਨਾਂ ਦੇ ਘਰ ਪਾ ਕੇ ਦੇਵਾਂਗੇ ਇਹਨਾਂ ਨੂੰ ਪੱਕੇ ਵਸਨੀਕ ਆ।
ਪੱਕੇ ਵਸਨੀਕ ਬਣਾ ਕੇ ਦੇਵਾਂਗੇ।
ਪਿੱਛੇ ਜੇ ਰਾਜਸਥਾਨੀਆਂ ਵਾਲਿਆਂ ਨੂੰ ਤੇ ਹਰਿਆਣਾ ਨੂੰ, ਬਾਹਰਲੇ ਸੂਬਿਆਂ ਨੂੰ 50% ਨੌਕਰੀਆਂ ਦੇ ਦਿੱਤੀਆਂ ਆਪਣੇ ਨਾਲ। ਯਾਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਲੀਡਰਾਂ ਨੂੰ, ਸਾਰਾ ਮੀਡੀਆ ਸੁਣ ਰਿਹਾ, ਲੀਡਰੋ ਇੱਕ ਗੱਲ ਦੱਸ ਦਿਓ, ਭਰਾ ਬਣੇ ਤੁਸੀਂ ਵੀ ਸਾਡੇ ਹੀ ਰਹਿਣ ਵਾਲੇ ਹੋ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਜਦੋਂ ਇਹਨਾਂ ਦੀਆਂ ਵੋਟਾਂ ਵਧ ਗਈਆਂ, ਇਹ ਰਾਜੇ ਵੜਿੰਗ ਨੂੰ ਐਮਐਲਏ ਬਣਾਉਣਗੇ ਕਿ ਬਿਹਾਰੀ ਨੂੰ? ਇੰਨਾ ਜਵਾਬ ਦੇ ਦਿਓ। ਅੱਜ ਦਾ ਤੁਸੀਂ ਸਵਾਦ ਲੈ ਰਹੇ ਹੋ ਨਾ, ਜੇ ਤੁਸੀਂ ਕਹੋਗੇ ਵੀ ਅਸੀਂ ਤਾਂ ਕਿਹੜਾ ਲੁੱਟ ਕੇ ਮੇਲਾ 2-4 ਸਾਲਾਂ 'ਚ ਇੱਥੋਂ ਚੜ ਜਾਣਾ ਜਵਾਕਾਂ ਨੂੰ ਲੈ ਕੇ, ਪਰ ਤੁਸੀਂ ਇਹ ਵੀ ਜਵਾਬ ਦੇ ਦਿਓ ਵੀ ਤੁਹਾਨੂੰ ਕੀ ਲਾਹਨਤਾਂ ਪਾਊ ਪੰਜਾਬ। ਇੱਕ ਇਹ ਦੇ ਦਿਓ ਜਵਾਬ ਵੀ ਜਿਹਦੀ ਗਿਣਤੀ ਵੱਧ ਗਈ ਉਹਨੂੰ ਹੀ ਵੋਟਾਂ ਪੈਣਗੀਆਂ ਤੇ ਆਪਦਾ ਬਿਹਾਰੀ ਐਮਐਲਏ ਬਣਾਉਣਗੇ, ਤੁਹਾਡਾ ਥੋੜਾ ਬਣੂਗਾ।
ਇਹ ਲੜਾਈ ਇੰਡਸਟਰੀ ਨਾਲ ਆ ਕਿ ਪ੍ਰਵਾਸੀਆਂ ਦੇ ਨਾਲ ਆ? ਕਿਉਂਕਿ ਮੁੱਦਾ ਬੜਾ ਡਿਵਰਟ ਹੋ ਰਿਹਾ, ਸੋਸ਼ਲ ਮੀਡੀਆ ਤੇ ਮੀਡੀਆ ਅਦਾਰਿਆਂ 'ਚ ਇਹ ਗੱਲਾਂ ਚੱਲ ਰਹੀਆਂ ਕਿ ਪ੍ਰਵਾਸੀ ਵਰਸਸ ਪੰਜਾਬੀ ਕੀਤੇ ਜਾ ਰਿਹਾ। ਇਸ ਚੀਜ਼ ਨੂੰ ਲੈ ਕੇ ਬੜੀ 705 ਹੋਈ ਆ। ਇਹ ਕਲੀਅਰ ਕਰੋ ਕਿ ਇਹ ਲੜਾਈ ਹੈ ਕਿਹਦੇ ਨਾਲ ਆ, ਕਿਹਦੇ ਵਿਰੁੱਧ ਆਹ ਮੋਰਚੇ ਖੋਲੇ ਜਾ ਰਹੇ ਆ?
ਪ੍ਰਵਾਸੀਆਂ ਨਾਲ ਨਹੀਂ ਲੜਾਈ ਹੈਗੀ। ਅਸੀਂ ਕਦੋਂ ਕਹਿੰਦੇ, ਅਸੀਂ ਵੀ ਜਾਂਦੇ ਹਾਂ ਕੰਮ ਕਰਨ, ਕੰਮ ਕਰਨ ਆਓ, ਕੋਈ ਚੱਕਰ ਹੀ ਨਹੀਂ। ਸਾਡਾ ਤਾਂ ਇਹ ਆ ਵੀ ਤੁਸੀਂ ਬੰਦੇ ਦੋ ਮਾਰਦੇ ਹੋ ਪਿੱਛੇ, ਕ੍ਰਿਮੀਨਲ ਬੰਦਾ ਆ ਕੇ ਆਧਾਰ ਕਾਰਡ ਬਣਾ ਲੈਂਦੇ ਇੱਥੇ।
ਉਹੀ ਆ ਲੜਾਈ ਬਾਈ, ਜਿਹੜੇ ਕਰਚਾ ਰੱਖਦੇ ਆ ਸਬਜ਼ੀਆਂ ਨਾਲ ਖੜ ਜਾ ਆਏ ਤਾਂ ਉਹ ਮਜ਼ਦੂਰੀ ਕਰਨ।
ਹਾਂ ਹਾਂ
ਕਿਰਚ ਦਾ ਕੀ ਕੰਮ ਉਹਦੇ ਘਰੋਂ ਪੁੱਛਿਆ ਕਦੇ?
ਹਾਂ, ਉਹਨਾਂ ਨਾਲ ਲੜਾਈ ਆ
ਕਿਰਚ ਦਾ ਕੀ ਮਤਲਬ ਉਹਦੇ ਘਰੋਂ ਨਿਕਲਿਆ? ਕਿਰਚ ਉਹਨੇ ਅੱਖ ਵੇ ਦੀ ਨਿਗਾਹ ਸੀ। ਮੈਨੂੰ ਇੱਕ ਗੱਲ ਦੱਸੋ, ਹਥਿਆਰਾਂ ਦਾ ਕੀ ਮਤਲਬ ਇਹਨਾਂ ਕੋਲੇ? ਹੈਗੀ ਆ ਲੜਾਈ ਬਾਈ ਇਹਨਾਂ ਨਾਲ।
ਵੀਰੇ। ਆਓ ਆਓ, ਦੇਖ, ਆਓ ਕੰਮ ਕਰੋ, ਚਲੇ ਜਾਓ, ਬਦਮਾਸ਼ੀ ਨਾ ਕਰੋ।
ਬਦਮਾਸ਼ੀ ਕਰ ਰਹੇ ਆ, ਬਦਮਾਸ਼ੀ ਕਰ ਰਹੇ ਨੇ।
ਜੀ ਬਿਲਕੁਲ। ਤਾਂ ਜਗਦੀਪ ਰੰਧਾਵਾ, ਲੱਖਾ ਸਿੰਘ ਸਿਧਾਣਾ ਦੇ ਸਾਥੀ ਸਾਡੇ ਨਾਲ ਮੌਜੂਦ ਸੀ। ਉਹਨਾਂ ਨੇ ਕਿਹਾ, ਦੱਸਿਆ ਕਿ ਲੱਖੇ ਸਿਧਾਣੇ ਨੂੰ ਤਾਂ ਜਿੱਥੇ ਗ੍ਰਿਫਤਾਰ ਕੀਤਾ, ਸਾਨੂੰ ਵੀ ਸਵੇਰੇ ਪੁਲਿਸ ਦੇ ਵੱਲੋਂ ਜਿਹੜਾ ਕੋਸ਼ਿਸ਼ ਕੀਤੀ ਗਈ ਸੀ ਪਰ ਸਾਡਾ ਬਚਾਅ ਰਹਿ ਗਿਆ। ਤਾਂ ਹੁਣ ਉਹ ਧਰਨੇ ਤੇ ਪਹੁੰਚੇ ਨੇ, ਤਾਂ ਸਰਕਾਰ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਜੰਮ ਕੇ ਉਹਨਾਂ ਨੇ ਜਿਹੜਾ ਆਪਣਾ ਗੁੱਸਾ ਜ਼ਾਹਰ ਕੀਤਾਗਾ, ਕੱਢਿਆਗਾ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ ਰਾਜਦੀਪ ਸਿੰਘ ਭੁੱਲਰ, SMTV Ludhiana.